ਸੁਣ ਵੇ ਚੀਰੇ ਵਾਲਿਆ ਗੱਲ ਦਿਲ ਦੀ ਵੇ, ਸੁਣ ਵੇ ਚੀਰੇ ਵਾਲਿਆ ਗੱਲ ਦਿਲ ਦੀ ਵੇ, ਕਰਮਾਂ ਵਾਲਾ ਤੂੰ ਤੈਨੂੰ ਮੈਂ ਮਿਲ ਗਈ ਵੇ, ਕਰਮਾਂ ਵਾਲਾ ਤੂੰ ਤੈਨੂੰ ਮੈਂ ਮਿਲ ਗਈ ਵੇ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਰੱਬ ਨੇ ਮੇਲ ਕਰਾਇਆ ਸਾਡੀ ਜੋੜੀ ਦਾ, ਰੱਬ ਨੇ ਮੇਲ ਕਰਾਇਆ ਸਾਡੀ ਜੋੜੀ ਦਾ। ਸੂਹੇ ਵੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਭਾਂਡੇ ਧੋ ਦੇ ਚਾਰ ਮੈਂ ਸ਼ਾਮੇ ਬਹਿਨੀ ਆਂ, ਭਾਂਡੇ ਧੋ ਦੇ ਚਾਰ ਮੈਂ ਸ਼ਾਮੇ ਬਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਗੱਲ ਮੋੜੀ ਨਾ, ਸੂਹੇ ਵੇ ਚੀਰੇ ਵਾਲਿਆ ਗੱਲ ਮੋੜੀ ਨਾ, ਕੱਚ ਦੇ ਚਾਰ ਗਲਾਸ ਹਾੜੇ ਤੋੜੀ ਨਾ, ਕੱਚ ਦੇ ਚਾਰ ਗਲਾਸ ਹਾੜੇ ਤੋੜੀ ਨਾ। ਸੂਹੇ ਵੇ ਚੀਰੇ ਵਾਲਿਆ ਨਾ ਕਰ ਅੜੀਆਂ, ਸੂਹੇ ਵੇ ਚੀਰੇ ਵਾਲਿਆ ਨਾ ਕਰ ਅੜੀਆਂ, ਪੇਕੇ ਲੈ ਜੂ ਨਾਲ ਵੇ ਲਾ ਕੇ ਹੱਥ ਕੜੀਆਂ, ਪੇਕੇ ਲੈ ਜੂ ਨਾਲ ਵੇ ਲਾ ਕੇ ਹੱਥ ਕੜੀਆਂ। ਸੂਹੇ ਵੇ ਚੀਰੇ ਵਾਲਿਆ ਪੈੱਗ ਨਾ ਲਾਈ, ਸੂਹੇ ਵੇ ਚੀਰੇ ਵਾਲਿਆ ਪੈੱਗ ਨਾ ਲਾਈ, ਜੇ ਮੋਟਾ ਮੋਟਾ ਲਾਇਆ ਰੌਲਾ ਨਾ ਪਾਈ, ਜੇ ਮੋਟਾ ਮੋਟਾ ਲਾਇਆ ਰੌਲਾ ਨਾ ਪਾਈ। ਸੂਹੇ ਵੇ ਚੀਰੇ ਵਾਲਿਆ ਇੱਕ ਛੱਲਾ ਵੇ, ਸੂਹੇ ਵੇ ਚੀਰੇ ਵਾਲਿਆ ਇੱਕ ਛੱਲਾ ਵੇ, ਤੋੜ ਨਿਭਾਈ ਪਿਆਰ ਜੇ ਫੜਿਆ ਪੱਲਾ ਵੇ, ਤੋੜ ਨਿਭਾਈ ਪਿਆਰ ਜੇ ਫੜਿਆ ਪੱਲਾ ਵੇ, ਤੋੜ ਨਿਭਾਈ ਪਿਆਰ ਜੇ ਫੜਿਆ ਪੱਲਾ ਵੇ।